ਜੀ ਸ਼ਸ਼ਕਾਰ ਦੀ ਸਾਰਿਆਂ ਨੂੰ ਉਮੀਦ ਕਰਦੇ ਆ ਸਾਡੇ ਠੀਕ ਹੋਵੋਗੇ ਵਧੀਆ ਹੋਵੋਗੇ ਲਓ ਜੀ ਸ਼ੁਰੂ ਕਰਦੇ ਆ ਆਪਣਾ ਅੱਜ ਦਾ ਬਲੌਗ ਅੱਜ ਜਨਮਸ਼ਟਮੀ ਤੇ ਅਸੋਂ ਦਿਖਾਣੇ ਆ ਰਾਤ ਦੇ ਬੱਦ ਚੁੱਕੇ ਆ 12 12 ਵਜੇ ਤੋਂ 2 ਮਿੰਟ ਹੀ ਰਹਿੰਦੇ ਆ 12 ਵਜੇ ਕੇਕ ਕਟਾਂਗੇ ਅਸੀਂ ਅੱਜ ਕ੍ਰਿਸ਼ਨ ਜੀ ਦੇ ਜਨਮ ਦਿਨ ਆ ਇਹ ਦਿਨ ਜੀ ਨਾ ਸੋਮਵਾਰ ਹੈ ਇਹ 4 ਤੇ ਸਾਰੇ ਜਾਣੇ ਲੱਗ ਰਹੇ ਨੇ ਆਪ ਕੋ ਆਪ ਦੀ ਮਸਤੀ ਤੇ ਰੌਲਾ ਪਾਉਣ ਕੋਈ ਕੁਛ ਕਰ ਰਿਹਾ ਕੋਈ ਕੁਛ ਕਰ ਰਿਹਾ 사ਉਂਡ ਦਿੱਤਾ ਨਹੀਂ ਹੈਗਾ ਨਹੀਂ ਜਲਾਇਆ ਸੀ ਅਸਲੀ ਮੈਂ ਝੂਲਾ ਝੁਲਾ ਰਹੀ ਆ ਕਾਨਾ ਜੀ ਰੁਕ ਜਾ ਤਰ ਲੜੀ ਜੰਨੀਆਂ ਦਾ ਝੂਲੇ ਝੰਡੀ ਮਾਂ ਜੋ ਨਾ ਸੋਈ ਮੈਂ ਤੇ ਮੈਂ ਪੋਵਾ ਹਾਪੀ ਬਾਏ Happy birthday to you? you. Happy birthday to you. Happy birthday to you. Happy birthday. ਆਦੀ ਆਦੀ ਰਾਤ ਕੋ ਮਜਦਮਾ ਕੇਹੀਆ ਖੁਸ਼ੀਆਂ ਮਨਾਓ ਸਭ ਕੁਝ ਦਾ ਤਰਨੀ ਕਰ ਤੁਨੇ ਕਰ ਤਿਆਰ ਰੱਖ ਤੁਨੇ ਜਾ ਆਦੀ ਆnabla ਰੱਖ ਤੁਨੇ ਕੇ তো এই রোড thank <laughs> you

ਲਓ ਜੀ ਇਹ ਸੀ ਆਪਣਾ ਅੱਜ ਦਾ ਬਲਾਗ ਲਓ ਜੀ ਇਹ ਸੀ ਆਪਣਾ ਅੱਜ ਦਾ ਬਲੌਗ ਸਾਰੇ ਜਣੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਚੈਨਲ ਨੂੰ ਸਬਸਕ੍ਰਾਈਬ ਕਰਿਓ ਵੀਡੀਓ ਨੂੰ ਲਾਈਕ ਕਰਿਓ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਵੀ ਕਾਨਾ ਦਾ ਬਰਥਡੇ ਮਨਾਇਆ ਸੀ ਧੰਨਵਾਦ ਜੀ ਸਾਰਿਆਂ ਦਾ ਆਪਈਆਂ